ਵੱਲੋਂ ਅਸੀਂ ਮਾਨਯੋਗ ਗਵਰਨਰ ਪੰਜਾਬ ਨੂੰ ਮਿਲ ਕੇ ਇੱਕ ਗੱਲ ਤਾਂ ਕਹਿ ਕੇ ਆਏ ਆ ਕਿ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਤਬਾਹੀ ਹੋਈ ਆ, ਹੜ੍ਹਾਂ ਨਾਲ ਜਿਹੜਾ ਖਰਾਬਾ ਹੋਇਆ, ਉਹ ਕੇਵਲ ਕੁਦਰਤੀ ਕਰੋਪੀ ਨਹੀਂ, ਕੁਦਰਤੀ ਕਰੋਪੀ ਦੇ ਨਾਲ ਨਾਲ ਬੰਦਿਆਂ ਦੀ ਤੇ ਸਰਕਾਰ ਦੀ ਸਹੇੜੀ ਕਰੋਪੀ ਆ। ਕਿਉਂਕਿ ਜੇ ਸਰਕਾਰ ਨੇ ਸਮੇਂ ਸਿਰ ਨਦੀਆਂ, ਨਾਲੇ, ਡਰੇਨਾਂ ਸਾਫ਼ ਕਰੀਆਂ ਹੁੰਦੀਆਂ ਤੇ ਨਾਲ ਜਿਨ੍ਹਾਂ ਬੰਦਿਆਂ ਨੇ ਇੱਕ ਜਿਹੜਾ ਮਾਈਨਿੰਗ ਮਾਫੀਆ, ਉਸ ਮਾਈਨਿੰਗ ਮਾਫੀਏ ਨੇ ਡਰੇਨਾਂ ਦੇ ਜਿਹੜੇ ਬੰਨ੍ਹ ਲੱਗੇ ਸੀ, ਉਹ ਵੀ ਚੁੱਕਤੇ, 30-30, 40-40 ਫੁੱਟ ਖੱਡੇ ਪੱਟਤੇ, ਖੱਡਾਂ ਦੇ, ਦਰਿਆਵਾਂ ਦੇ, ਨਦੀਆਂ ਦੇ ਮੂੰਹ ਹੀ ਮੋੜਤੇ, ਜਿਹਦੇ ਨਾਲ ਕਰੋੜਾਂ ਰੁਪਏ ਦਾ ਨੁਕਸਾਨ ਪੰਜਾਬ ਦਾ ਹੋ ਗਿਆ। ਅਸੀਂ ਹਾਈ ਲੈਵਲ ਇਨਕੁਆਇਰੀ ਮੰਗੀ ਆ ਕਿ ਜਾਂਚ ਕਰਾਈ ਜਾਵੇ ਕਿ ਕੌਣ ਲੋਕ ਜ਼ਿੰਮੇਵਾਰ ਨੇ, ਕਿਹਨਾਂ ਨੇ ਲਾਪਰਵਾਹੀ ਵਰਤੀ ਤੇ ਸਰਕਾਰ ਬੇਧਿਆਨ ਕਿਉਂ ਰਹੀ, ਸਰਕਾਰ ਨੇ ਨੋਟਿਸ ਕਿਉਂ ਨਹੀਂ ਲਿਆ। ਸਮੇਂ ਸਿਰ ਹਰ ਸਾਲ ਜੇ ਡਰੇਨਾਂ ਦੀ ਸਫਾਈ ਹੁੰਦੀ ਹੈ ਤਾਂ ਇਸ ਵਾਰ ਕਿਉਂ ਨਹੀਂ ਹੋਈ? ਨਜਾਇਜ਼ ਮਾਈਨਿੰਗ ਹੋਈ, ਉਹ ਕਿਉਂ ਨਹੀਂ ਰੋਕੀ? ਤੇ ਸਾਰੇ ਲਈ ਜਿਹੜੇ ਜ਼ਿੰਮੇਵਾਰ ਲੋਕ ਨੇ, ਉਹਨਾਂ ਦੀ ਪਹਿਚਾਣ ਕੀਤੀ ਜਾਵੇ ਤੇ ਉਹਦੇ ਤੇ ਐਕਸ਼ਨ ਲਿਆ ਜਾਵੇ। ਦੂਜੀ ਗੱਲ ਅਸੀਂ ਇਹ ਕਹੀ ਆ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ 1000 ਕਰੋੜ ਦਾ ਨੁਕਸਾਨ ਹੋਇਆ। ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਇਹ ਗੱਲ ਕਹੀ ਆ ਕਿ ਇੱਕ ਵੀ ਚਿੱਠੀ ਕੇਂਦਰ ਸਰਕਾਰ ਨੂੰ ਮੁੱਖ ਮੰਤਰੀ ਸਾਹਿਬ ਦਿਖਾ ਦੇਣ ਵੀ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਵਿੱਚੋਂ ਪੈਸੇ ਲੈਣ ਲਈ ਜਾਂ ਪੰਜਾਬ ਦੇ ਹੜ੍ਹਾਂ ਦੀ ਤਬਾਹੀ ਦਾ ਜਾਇਜ਼ਾ ਲੈਣ ਲਈ ਕੇਂਦਰ ਦੀ ਕੋਈ ਟੀਮ ਜਿਹੜੀ ਡਿਜ਼ਾਸਟਰ ਮੈਨੇਜਮੈਂਟ ਫੰਡ ਲੈਣ ਲਈ ਇੱਕ ਗਾਈਡਲਾਈਨਸ ਨੇ, ਇੱਕ ਨੋਰਮਸ ਨੇ ਕਿ 15 ਦਿਨ ਦੇ ਵਿੱਚ ਵਿੱਚ ਰਿਪੋਰਟ ਸਬਮਿਟ ਕਰਾਉਣੀ ਹੁੰਦੀ ਆ। ਉਹ ਰਿਪੋਰਟ ਸਬਮਿਟ ਤਾਂ ਕੀ ਕਰਨੀ ਸੀ ਵੀ ਕੋਈ ਟੀਮ ਕੇਂਦਰ ਤੋਂ ਮੰਗੀ ਵੀ ਹੈ ਪੰਜਾਬ ਵਾਲਿਆਂ ਨੇ? ਜੇ ਮੰਗੀ ਓ ਨਹੀਂ ਹੈ ਸਾਡੀ ਜਾਣਕਾਰੀ ਅਨੁਸਾਰ, ਤਾਂ ਕੇਂਦਰ ਦੀ ਟੀਮ ਆਉਣੀ ਤਾਂ ਕੀ ਸੀ, ਪੰਜਾਬ ਨੇ ਅਜੇ ਟੀਮ ਲਿਆਉਣ ਦੀ ਮੰਗ ਹੀ ਨਹੀਂ ਕੀਤੀ। ਤੇ ਜੇ ਮੰਗ ਹੀ ਨਹੀਂ ਕੀਤੀ ਤਾਂ ਦਵਾਨੀ ਨਹੀਂ ਮਿਲ ਸਕਦੀ। ਤੇ ਮੁੱਖ ਮੰਤਰੀ ਸਾਹਿਬ ਇਹ ਦੱਸਣ ਕਿ ਅਸੈਸਮੈਂਟ ਇਹਨਾਂ ਨੇ ਕਿੱਥੋਂ 1000 ਕਰੋੜ ਦੀ ਲਾਈ ਆ। ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਕਿਹਾ ਕਿ ਪੰਜਾਬ ਸਰਕਾਰ ਤੋਂ ਪੁੱਛਿਆ ਜਾਵੇ ਕਿ ਮੁੱਖ ਮੰਤਰੀ ਨੇ 1000 ਕਰੋੜ ਰੁਪਏ ਦੀ ਅਸੈਸਮੈਂਟ ਦਾ ਐਲਾਨ ਕਿਵੇਂ ਕਰਤਾ, ਜਦੋਂ ਕਿ ਗਵਾਹੀ ਇਹ ਆ, ਸੱਚ ਇਹ ਆ ਕਿ ਪੰਜਾਬ ਦੇ ਕਿਸੇ ਪਿੰਡ ਵਿੱਚ ਕਿਸੇ ਪਰਿਵਾਰ ਦੇ ਜਾ ਕੇ ਪੁੱਛ ਲਓ, ਜੇ ਕਿਸੇ ਦੀ ਅਸੈਸਮੈਂਟ ਲਾਉਣ ਲਈ ਪੰਜਾਬ ਦਾ ਕੋਈ ਅਧਿਕਾਰੀ, ਕੋਈ ਕਰਮਚਾਰੀ ਪਹੁੰਚਿਆ ਹੋਵੇ। ਜੇ ਕੋਈ ਅਸੈਸਮੈਂਟ ਹੀ ਨਹੀਂ ਹੋਈ ਤਾਂ 1000 ਕਰੋੜ ਰੁਪਏ ਦਾ ਐਲਾਨ ਮੁੱਖ ਮੰਤਰੀ ਸਾਹਿਬ ਨੇ ਕਿੱਥੋਂ ਕਰਿਆ, ਕਿਉਂ ਕਰਿਆ? ਅਸੀਂ ਇਹ ਵੀ ਕਿਹਾ ਕਿ ਗਵਰਨਰ ਸਾਹਿਬ, ਤੁਸੀਂ ਆਪ ਵੀ ਰਾਉਂਡ ਲਾ ਕੇ ਆਏ ਹੋ, ਤੁਸੀਂ ਵੀ ਦੇਖਿਆ ਔਰ ਅਸੀਂ ਵੀ ਰਾਉਂਡ ਲਾਏ ਨੇ, ਪੀੜਤ ਲੋਕਾਂ ਕੋਲ ਗਏ ਆ। ਪੰਜਾਬ ਦੇ ਵਿੱਚ ਘੱਟੋ ਘੱਟ 14-15 ਹਜ਼ਾਰ ਕਰੋੜ ਦਾ ਨੁਕਸਾਨ ਹੋਇਆ। ਕਿੰਨੇ ਘਰ ਢਹੇ, ਕਿੰਨੇ ਪਸ਼ੂ ਮਰੇ, ਕਿੰਨੇ ਬੰਦੇ ਮਰੇ, ਕਿੰਨੀਆਂ ਫਸਲਾਂ ਤਬਾਹ ਹੋਈਆਂ, ਕਿੰਨੇ ਟਿਊਬਵੈੱਲ ਬੈਠੇ, ਕਿੰਨੇ ਪੁਲ ਟੁੱਟੇ, ਕਿੰਨੀਆਂ ਸੜਕਾਂ ਟੁੱਟੀਆਂ।
ਕਿੰਨੇ ਹਸਪਤਾਲ ਤੇ ਸਕੂਲਾਂ ਦੀਆਂ ਬਿਲਡਿੰਗਾਂ ਢਾਈ ਢੇ ਹੋਈਆਂ। ਇਹ ਸਾਰੀ ਅਸੈਸਮੈਂਟ 14-15 ਹਜ਼ਾਰ ਕਰੋੜ ਦੀ ਬਣਦੀ ਹੋਵੇ ਤੇ ਮੁੱਖ ਮੰਤਰੀ ਸਾਹਿਬ ਕੇਵਲ 1000 ਕਰੋੜ ਕਹਿੰਦੇ ਹੋਣ, ਇਹ ਪੰਜਾਬ ਪ੍ਰਤੀ ਇੱਕ ਬੇਈਮਾਨੀ ਆ ਔਰ ਜਾਂ ਮੁੱਖ ਮੰਤਰੀ ਸਾਹਿਬ ਦੀ ਲਾਪਰਵਾਹੀ ਆ। ਦੂਜੀ, ਅਸੀਂ ਆਪਣਾ ਮਾਨਯੋਗ ਗਵਰਨਰ ਸਾਹਿਬ ਨੂੰ ਇਹ ਕਹਿ ਕੇ ਆਏ ਆ ਕਿ ਬਦਕਿਸਮਤੀ ਨਾਲ ਪੰਜਾਬ ਦੇ ਲੋਕਾਂ ਨੇ ਅਗਵਾਈ ਮੁੱਖ ਮੰਤਰੀ ਸਾਹਿਬ ਨੂੰ ਸੰਭਾਲੀ ਆ। ਅਸੀਂ ਵੀ ਸਮਝਦੇ ਆ ਇਸ ਦੇਸ਼ ਦੇ ਵਿੱਚ ਕਾਇਦੇ ਕਾਨੂੰਨ ਮੁਤਾਬਕ, ਸੰਵਿਧਾਨ ਅਨੁਸਾਰ ਮੁੱਖ ਮੰਤਰੀ ਸਾਹਿਬ ਦੀ ਜ਼ਿੰਮੇਵਾਰੀ ਆ ਜਾਣਾ ਸੂਬੇ ਦੇ ਮਸਲਿਆਂ ਨੂੰ ਲੈ ਕੇ ਕੇਂਦਰ ਦੇ ਕੋਲ। ਪਰ ਮੁੱਖ ਮੰਤਰੀ ਸਾਹਿਬ ਐਲਾਨੀਆ ਤੌਰ ਤੇ ਕਹਿ ਚੁੱਕੇ ਨੇ ਕਿ ਮੈਂ ਤਾਂ ਕੇਂਦਰ ਤੋਂ ਦਵਾਨੀ ਨਹੀਂ ਲੈਣੀ, ਮੈਂ ਤਾਂ ਕੇਂਦਰ ਤੋਂ ਕੋਈ ਪੈਸਾ ਨਹੀਂ ਲੈਣਾ। ਜਦੋਂ ਕਿ ਸੱਚ ਇਹ ਆ ਕਿ ਕੇਂਦਰ ਤੋਂ ਪੈਸਾ ਲੈਣਾ ਕੋਈ ਗੁਨਾਹ ਨਹੀਂ ਹੈ। ਕੇਂਦਰ ਦੇ ਪੈਸੇ ਦੇ ਵਿੱਚ ਸਾਡਾ ਹਿੱਸਾ, ਆਪਣਾ ਹਿੱਸਾ ਮੰਗਣ ਦੇ ਅਸੀਂ ਹੱਕਦਾਰ ਆ। ਪਰ ਮੁੱਖ ਮੰਤਰੀ ਸਾਹਿਬ ਜੇ ਸ਼ਰਮਾਉਂਦੇ ਨੇ, ਮੁੱਖ ਮੰਤਰੀ ਸਾਹਿਬ ਦੀ ਜੇ ਕੋਈ ਮਜਬੂਰੀ ਆ, ਤਾਂ ਅਸੀਂ ਗਵਰਨਰ ਸਾਹਿਬ ਨੂੰ ਕਹਿ ਕੇ ਆਏ ਆ ਕਿ ਤੁਸੀਂ ਹੀ ਟੋਟਲ ਖਰਚਾ, ਨੁਕਸਾਨ ਜਿਹੜਾ ਹੋਇਆ, ਖਰਾਬਾ ਜਿਹੜਾ ਹੋਇਆ, ਉਹਦੀ ਅਸੈਸਮੈਂਟ ਪੰਜਾਬ ਸਰਕਾਰ ਤੋਂ ਰਿਪੋਰਟ ਮੰਗਾਓ ਤੇ ਸਾਰੇ ਖਰਾਬੇ ਲਈ ਕੇਂਦਰ ਦੇ ਕੋਲ ਪੰਜਾਬ ਦਾ ਕੇਸ ਪਲੀਡ ਕਰਕੇ ਆਓ, ਕਿਉਂਕਿ ਅੱਜ ਪੰਜਾਬ ਦੇ ਕਿਸਾਨ, ਮਜ਼ਦੂਰ, ਹਰ ਵਰਗ, ਦੁਕਾਨਦਾਰ, ਵਪਾਰੀ ਬਹੁਤ ਹੀ ਸਹਿਮਿਆ ਪਿਆ ਔਰ ਪੈਸਾ ਹੈ ਨਹੀਂ ਕਿਸੇ ਦੀ ਜੇਬ 'ਚ। ਤੁਰਤ ਦਵਾਈਆਂ ਦਾ ਪ੍ਰਬੰਧ ਕਰੋ, ਮੱਛਰਦਾਨੀਆਂ ਦਾ ਪ੍ਰਬੰਧ ਕਰੋ ਔਰ ਤਰਪਾਲਾਂ ਦਾ ਪ੍ਰਬੰਧ ਕਰੋ, ਬੀਜ ਦਾ ਮੁਹੱਈਆ ਕਰਵਾਓ, ਖਾਦਾਂ ਦਾ ਮੁਹੱਈਆ ਕਰਾਓ, ਡੀਜ਼ਲ ਮੁਹੱਈਆ ਕਰਾਓ। ਘੱਟੋ ਘੱਟ ਜਿਹੜਾ ਕਰਜ਼ਾ ਉਹਦੇ ਤੇ ਵਿਆਜ ਤਾਂ ਮਾਫ ਕਰੋ ਤੇ ਕਰਜ਼ੇ ਦੀ ਵਸੂਲੀ ਘੱਟੋ ਘੱਟ ਇੱਕ ਸਾਲ ਅੱਗੇ ਪਾਓ। ਤੇ ਦੂਜੀ ਗੱਲ, ਜਿਹੜੀਆਂ ਜ਼ਮੀਨਾਂ ਉੱਚੀਆਂ ਨੀਵੀਆਂ ਹੋਈਆਂ ਨੇ, ਉਹਨਾਂ ਜ਼ਮੀਨਾਂ ਵਿੱਚ ਜਿਹੜੀ ਮਿੱਟੀ ਪਈ ਆ, ਗਾਰ ਪਈ ਆ, ਉਹ ਤਾਂ ਲੋਕਾਂ ਦੇ ਵੱਸ ਦੀ ਗੱਲ ਨਹੀਂ। ਹੁਣ ਕਟੜਾ ਐਕਸਪ੍ਰੈਸ ਹਾਈਵੇ ਸ਼ਤਰਾਣੇ ਤੋਂ ਲੈ ਕੇ ਸ਼ੇਰਗੜ੍ਹ ਤੱਕ 10-12 ਕਿਲੋਮੀਟਰ ਤਬਾਹ ਹੋ ਗਈ, ਉਹ ਸਾਰੀ ਮਿੱਟੀ ਖੇਤਾਂ 'ਚ ਪੈ ਗਈ ਤੇ ਹੁਣ ਕਿਸਾਨ ਮਿੱਟੀ ਕਿਉਂ ਚੁੱਕਣ? ਬਲਾਚੌਰ ਦੇ ਵਿੱਚ ਖੱਡਾਂ ਨੇ ਇੰਨਾ ਮਿੱਟੀ ਪਾਤੀ, ਸਾਰੀ ਜ਼ਮੀਨ ਹੀ ਖੋਰ ਕੇ ਲੈ ਗਏ। ਘਨੌਰ ਤੇ ਸਨੌਰ ਦੇ ਵਿੱਚ ਟਾਂਗਰੀ, ਮਾਰਕੰਡਾ ਤੇ ਘੱਗਰ ਨੇ, ਤੇ ਸਮਾਣੇ ਤੇ ਸ਼ਤਰਾਣੇ 'ਚ ਘੱਗਰ ਨੇ, ਮੂਣਕ ਦੇ ਵਿੱਚ ਘੱਗਰ ਨੇ ਜਿਹੜੀ ਤਬਾਹੀ ਮਚਾਈ ਆ, ਉਹ ਅਸੀਂ ਮੰਗ ਕਰਕੇ ਆਏ ਆ ਕਿ ਪੰਜਾਬ ਸਰਕਾਰ CWC ਦੇ ਵਿੱਚ ਜਿਹੜਾ ਹਰਿਆਣੇ ਨੇ ਕੇਸ ਪਾਇਆ ਹੋਇਆ, ਉਹ ਅਰਜ਼ੀ ਵਾਪਸ ਲੈਣ ਦੀ ਚਾਰਾਜੋਈ ਕਰੇ। ਅਕਾਲੀ ਸਰਕਾਰ ਸਮੇਂ ਘੱਗਰ ਨੂੰ ਚੈਨਲਾਈਜ਼ ਕਰਨ ਦਾ ਪ੍ਰੋਜੈਕਟ ਜਿਹੜਾ ਸ਼ੁਰੂ ਕਰਾਇਆ ਸੀ, ਫਸਟ ਫੇਜ਼ ਮੁਕੰਮਲ ਹੋ ਗਿਆ ਸੀ ਮਕੋੜ ਸਾਹਿਬ ਤੱਕ। ਮਕੋੜ ਸਾਹਿਬ ਤੋਂ ਅੱਗੇ ਹਰਿਆਣੇ ਨੇ ਅਰਜ਼ੀ ਦੇ ਦਿੱਤੀ CWC ਦੇ ਵਿੱਚ, ਉਹ ਅਰਜ਼ੀ ਕਰਕੇ ਸਟੇ ਹੋ ਗਈ ਤੇ ਉਹ ਸਟੇ ਤੁੜਵਾਉਣ ਵਾਸਤੇ ਪੰਜਾਬ ਸਰਕਾਰ ਨੂੰ ਪੈਰਵਾਈ ਕਰਨੀ ਚਾਹੀਦੀ ਹੈ। ਅਸੀਂ ਗਵਰਨਰ ਸਾਹਿਬ ਨੂੰ ਕਹਿ ਕੇ ਆਏ ਆ। ਹਰਿਆਣੇ ਨੇ ਸਰਸੇ ਦੇ ਕੋਲ ਜਾ ਕੇ ਤਾਂ ਇਸੇ ਘੱਗਰ ਤੇ ਬੰਨ੍ਹ ਲਾਤਾ, ਇੱਥੇ ਕੌਸ਼ੱਲਿਆ ਡੈਮ ਲਾਤਾ ਆਪਣੇ ਨਾਲ, ਤੇ ਹਰਿਆਣਾ ਤਾਂ ਪਾਣੀ ਰੋਕ ਸਕਦਾ, ਪਾਣੀ ਦੀ ਡਾਫ ਲਾ ਸਕਦਾ, ਚਾਂਦਪੁਰ ਜਿਹੜਾ ਸਾਈਫਨ ਆ ਉਹਦੀ ਜਿਹੜੀ ਠੋਕਰ ਆ ਉੱਚੀ ਕਰ ਸਕਦਾ, ਤੇ ਪੰਜਾਬ ਨੂੰ ਇੱਕ ਮਿੱਟੀ ਨਹੀਂ ਘੱਗਰ ਦੇ ਵਿੱਚੋਂ ਚੱਕਣ ਦਿੰਦਾ, ਘੱਗਰ ਦੇ ਵਿੰਗ ਵਾਲ ਨਹੀਂ ਕੱਢਣ ਦਿੰਦਾ ਪੰਜਾਬ ਨੂੰ। ਅਸੀਂ ਇਹ ਮੰਗ ਕਰਕੇ ਆਏ ਹਾਂ ਗਵਰਨਰ ਸਾਹਿਬ ਤੋਂ ਕਿ ਤੁਸੀਂ ਇਹਦਾ ਨੋਟਿਸ ਲਓ, ਪੰਜਾਬ ਸਰਕਾਰ ਨੂੰ ਹਦਾਇਤਾਂ ਕਰਾਓ ਕਿ ਜਿਹੜਾ CWC ਦੇ ਵਿੱਚ ਹਰਿਆਣੇ ਨੇ ਕੇਸ ਪਾਇਆ ਹੋਇਆ, ਜਿਹਦੇ ਸਟੇ ਕਰਕੇ ਘੱਗਰ ਚੈਨਲਾਈਜ਼ ਹੋਣ ਤੋਂ ਰੁਕਿਆ ਖੜ੍ਹਾ, ਉਹਨੂੰ ਲਿਆ ਜਾਵੇ, ਵਾਪਸ ਲਈ ਜਾਵੇ, ਉਹ ਅਰਜ਼ੀ ਸਟੇ ਵਾਪਸ ਕਰਾਈ ਜਾਵੇ। ਤੇ ਦੂਜੀ ਜਿਹੜਾ ਹੈ ਕਟੜਾ ਐਕਸਪ੍ਰੈਸ ਹਾਈਵੇ ਆ, ਉਹ ਸ਼ਤਰਾਣੇ ਤੋਂ ਲੈ ਕੇ ਸ਼ੇਰਗੜ੍ਹ ਤੱਕ ਐਲੀਵੇਟਰ ਰੋਡ ਬਣਾਈ ਜਾਵੇ ਜਾਂ ਉਹਦੇ ਪਾਣੀ ਦੇ ਨਿਕਾਸ ਦਾ 5 ਗੁਣਾ ਪ੍ਰਬੰਧ ਕੀਤਾ ਜਾਵੇ। ਤੇ ਨਾਲ ਅਸੀਂ ਮੰਗ ਕੀਤੀ ਆ ਕਿ 5 ਲੱਖ ਰੁਪਈਆ ਜਿਹੜੇ ਘਰ ਢਹਿ ਗਏ ਉਹਨਾਂ ਨੂੰ ਦਿੱਤਾ ਜਾਵੇ ਤੇ 2500 ਰੁਪਈਆ,
25,000।
25,000, ਸੌਰੀ, 25,000 ਰੁਪਈਆ ਫਸਲਾਂ ਦੇ ਖਰਾਬੇ ਦਾ ਦਿੱਤਾ ਜਾਵੇ, ਟਿਊਬਵੈੱਲਾਂ ਦੇ ਖਰਾਬੇ ਦਾ ਦਿੱਤਾ ਜਾਵੇ। ਪਸ਼ੂ ਮਰ ਗਏ, ਕਈ ਲੋਕ ਮਰ ਗਏ, ਕਈ ਬੰਨ੍ਹ ਲਾਉਂਦੇ, ਖਤੌਲੀ ਪਿੰਡ ਆ ਸਨੌਰ ਹਲਕੇ ਦੇ ਵਿੱਚ, ਬੰਨ੍ਹ ਪੂਰਦਾ ਇੱਕ ਵਿਅਕਤੀ ਮਨਜੀਤ ਸਿੰਘ ਨਾਂ ਦਾ ਖਤੌਲੀ ਪਿੰਡ ਦਾ ਮਰ ਗਿਆ, ਉਹਦੇ ਲਈ ਵਿਸ਼ੇਸ਼ ਸਰਕਾਰ ਮਦਦ ਦਾ ਐਲਾਨ ਕਰੇ, ਅਜੇ ਤੱਕ ਨਹੀਂ ਕੀਤਾ। ਉਹਦਾ ਇੱਕ ਕਿਸਮ ਦਾ ਸ਼ਹੀਦ ਹੀ ਹੋਇਆ ਲੋਕ ਸੇਵਾ ਦੇ ਵਿੱਚ। ਤੇ ਇਹ ਗੱਲਾਂ ਅਸੀਂ ਇੱਕ ਹੜ੍ਹ ਦੇ ਸੰਬੰਧੀ ਮਾਨਯੋਗ ਗਵਰਨਰ ਸਾਹਿਬ ਨੂੰ ਕਹਿ ਕੇ ਆਏ ਹਾਂ ਔਰ ਉਹਨਾਂ ਨੇ ਸਾਡੀਆਂ ਗੱਲਾਂ ਬੜੀਆਂ ਧਿਆਨ ਨਾਲ ਸੁਣੀਆਂ ਔਰ ਇਹਦੇ ਤੇ ਵਾਅਦਾ ਵੀ ਕੀਤਾ ਕਿ ਅਸੀਂ ਇਸ ਪੰਜਾਬ ਦੇ ਹਿੱਤ 'ਚ ਜੋ ਵੀ ਗੱਲਾਂ ਤੁਸੀਂ ਕਹੀਆਂ, ਅਸੀਂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਦੂਜਾ ਇਸ਼ੂ ਜਿਹੜਾ ਸਾਡਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਸਲਿਆਂ ਦੇ ਵਿੱਚ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਖਲ ਦਿੰਦੇ ਨੇ, ਚਾਹੀਦੀ ਤਾਂ ਸੀ ਪਿੱਠ ਥਾਪਣੀ, ਚਾਹੀਦਾ ਤਾਂ ਸੀ ਸ਼ਾਬਾਸ਼ ਦੇਣੀ, ਕਿਵੇਂ ਰਾਸ਼ਨ ਪਹੁੰਚਾਇਆ ਹੜ੍ਹ ਪੀੜਤਾਂ ਨੂੰ, ਕਿਵੇਂ ਕੰਬਲ ਵੰਡੇ, ਤਰਪਾਲਾਂ ਵੰਡੀਆਂ, ਮੱਛਰਦਾਨੀਆਂ ਵੰਡੀਆਂ, ਦਵਾਈਆਂ ਵੰਡੀਆਂ ਆਪਣਾ SGPC ਨੇ। ਪਰ ਮੁੱਖ ਮੰਤਰੀ ਸਾਹਿਬ ਨੇ ਬਿਪਤਾ ਤੇ ਸੰਕਟ ਦੇ ਸਮੇਂ ਸ਼ਾਬਾਸ਼ ਦੇਣ ਦੀ ਥਾਂ SGPC ਨੂੰ ਪੈ ਗਏ, SGPC ਨੂੰ ਬਦਨਾਮ ਕਰਨ ਲੱਗ ਗਏ ਤੇ SGPC ਨੂੰ ਕਮਜ਼ੋਰ ਕਰਨ ਲਈ ਪੈਰਲਲ ਕਾਨੂੰਨ ਬਣਾਉਣੇ ਸ਼ੁਰੂ ਕਰਤੇ। ਤੇ ਨਾਲ ਨਾਲ ਜਿਹੜਾ SGPC ਦੇ ਵਿੱਚ ਮੁਲਾਜ਼ਮਾਂ ਦੀ ਜਥੇਬੰਦੀ ਨੂੰ ਜਿਵੇਂ ਰਜਿਸਟਰਡ ਕੀਤਾ ਇੱਕ ਯੂਨੀਅਨ ਬਣਾਉਣ ਦੇ ਤੌਰ ਤੇ, ਇਹ ਪੰਜਾਬ ਸਰਕਾਰ ਦੇ ਮੱਥੇ ਤੇ ਕਲੰਕ ਆ। ਇਤਿਹਾਸ ਮਾਫ ਨਹੀਂ ਕਰੇਗਾ, ਲੋਕ ਸੰਗਤ ਮਾਫ ਨਹੀਂ ਕਰੇਗੀ ਕਿ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਸ਼ਰਧਾ ਦਾ ਚੜ੍ਹਾਇਆ ਜਿਹੜਾ ਪੈਸਾ, ਉਹ ਉਹਦੇ ਤੇ ਸੇਵਾ ਲਈ ਸੇਵਾਦਾਰ ਰੱਖੇ ਜਾਂਦੇ ਨੇ ਤੇ ਉਹ ਸੇਵਾਦਾਰਾਂ ਨੂੰ ਇੱਕ ਜਥੇਬੰਦੀ ਬਣਾ ਕੇ, ਇੱਕ ਭੜਥੂ ਪਾ ਕੇ, ਕਾਨੂੰਨ ਆਪਣੇ ਹੱਥਾਂ 'ਚ ਲੈ ਕੇ, ਅਵਗਿਆ ਕਰਾ ਕੇ ਪ੍ਰਬੰਧ ਦੀ SGPC ਦੇ ਮਾਮਲਿਆਂ 'ਚ ਦਖਲ ਪੰਜਾਬ ਸਰਕਾਰ ਨੇ ਆਪਣੇ ਡਿਪਾਰਟਮੈਂਟ ਤੋਂ ਜਿਵੇਂ ਯੂਨੀਅਨ ਰਜਿਸਟਰਡ ਕਰਾਈ ਆ, ਉਹ ਇੱਕ ਨਿਵੇਕਲੀ ਗੱਲ ਆ, ਅਲੌਕਿਕ ਗੱਲ ਆ ਔਰ ਗੈਰ ਵਾਜਬ ਗੱਲ ਆ, ਨਾ ਬਰਦਾਸ਼ਤ ਹੋਣ ਵਾਲੀ ਗੱਲ ਆ। ਸੋ ਉਹਦੇ ਤੇ ਵੀ ਨੋਟਿਸ ਲੈਣਾ ਬਣਦਾ। ਇਹ ਵੀ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਵੀ ਜਿਵੇਂ ਤੁਸੀਂ ਹੋਰ ਗੱਲਾਂ ਦਾ ਨੋਟਿਸ ਲੈਂਦੇ ਹੋ ਤੇ ਇਹ ਵੀ ਨੋਟਿਸ ਲੈਣ ਵਾਲੀਆਂ ਗੱਲਾਂ ਨੇ। ਇਹ ਅਸੀਂ ਅੱਜ ਇਹਦੇ ਸੰਬੰਧੀ ਵੀ ਗੱਲ ਕਰਕੇ ਆਏ ਹਾਂ। ਤੇ ਹਾਂਜੀ,
ਪਾਰਕਿੰਗ।
ਪਾਰਕਿੰਗ ਦਾ ਮੁੱਦਾ।
ਪਾਰਕਿੰਗ ਦਾ ਮੁੱਦਾ ਚੀਮਾ ਸਾਹਿਬ ਨੇ ਪਹਿਲਾਂ ਵੀ ਉਠਾਇਆ ਸੀ ਤੇ ਅੱਜ ਵੀ ਅਸੀਂ ਲਿਖਤੀ ਤੌਰ ਤੇ ਦੇ ਕੇ ਆਏ ਆ ਕਿ ਪੰਜਾਬ ਦੀ ਰਾਜਧਾਨੀ ਹੋਵੇ, ਪੰਜਾਬ ਦੀ ਧਰਤੀ ਹੋਵੇ ਤੇ ਪੰਜਾਬ ਦੇ ਲੋਕਾਂ ਤੇ ਪੈਨਲਟੀ ਲਾ ਦਿਓ ਤੁਸੀਂ ਰਾਜਧਾਨੀ ਵਿੱਚ ਦਾਖਲ ਹੋਣ ਦੀ, ਤੇ ਇਹ ਤਾਂ ਕਦੇ ਬਰਦਾਸ਼ਤ ਨਹੀਂ ਹੋ ਸਕਦਾ। ਇਹ ਜਿਹੜੇ ਪਾਰਕਿੰਗ ਦੀਆਂ ਫੀਸਾਂ ਡਬਲ ਕੀਤੀਆਂ ਨੇ, ਇਹ ਫੀਸਾਂ ਨਹੀਂ ਵਧਣੀਆਂ ਚਾਹੀਦੀਆਂ, ਇਹ ਵਾਪਸ ਲੈਣੀਆਂ ਚਾਹੀਦੀਆਂ। ਇਸ ਸੰਬੰਧੀ ਵੀ ਗਵਰਨਰ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਮੇਰੇ ਨੋਟਿਸ ਵਿੱਚ ਤੁਸੀਂ ਲਿਆਂਦਾ ਤੇ ਇਹਨੂੰ ਅਸੀਂ ਪੰਜਾਬੀ ਦੇ ਤੌਰ ਤੇ, ਪੰਜਾਬ ਦੇ ਲੋਕਾਂ ਦੇ ਹਿੱਤ ਦੇ ਤੌਰ ਤੇ ਇਹਨੂੰ ਜ਼ਰੂਰ ਰਿਵਿਊ ਕਰਾਵਾਂਗੇ। ਇਹ ਵੀ ਅਸੀਂ ਉਹਨਾਂ ਨੂੰ ਕਹਿ ਕੇ ਆਏ ਹਾਂ।
ਸਰ, ਐਕਸਾਈਜ਼ ਪਾਲਿਸੀ ਨੂੰ ਲੈ ਕੇ ਸ਼ਿਕਾਇਤ ਦਿੱਤੀ ਹੈ?
ਵਿਧਾਨ ਸਭਾ ਦੀ ਜ਼ਮੀਨ। ਵਿਧਾਨ ਸਭਾ ਦੀ ਹਾਂ, ਵਿਧਾਨ ਸਭਾ 'ਚ ਵੱਖਰੀ ਜ਼ਮੀਨ ਦਾ।
ਹਾਂਜੀ, ਹਾਂਜੀ।
ਅੱਛਾ, ਇੱਕ ਮਸਲਾ ਅਸੀਂ ਹੋਰ ਲੈ ਕੇ ਆਏ ਆ ਜਿਹੜਾ ਬੜਾ ਇੰਪੋਰਟੈਂਟ ਸੀ, ਅਸੀਂ ਪਹਿਲਾਂ ਵੀ ਲਿਆਂਦਾ ਕਿ ਜਿਹੜੇ ਹਰਿਆਣੇ ਨੂੰ ਵਿਧਾਨ ਸਭਾ ਦੀ ਜ਼ਮੀਨ ਦੇਣ ਦੀ ਵਾਅਦਾ ਕੀਤਾ, ਚਰਚਾ ਹੋਈ ਆ ਮੀਡੀਆ 'ਚ, ਅਖਬਾਰਾਂ 'ਚ, ਉਹ ਅਸੀਂ ਆਪਣੀਆਂ ਭਾਵਨਾਵਾਂ ਤੋਂ ਜਾਣੂ ਕਰਵਾਇਆ ਕਿ ਕਿਸੇ ਵੀ ਕੀਮਤ ਤੇ ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਦੇ ਲੋਕ 1 ਇੰਚ ਜ਼ਮੀਨ, ਪੰਜਾਬ ਦੀ ਧਰਤੀ ਆ ਇਹ ਚੰਡੀਗੜ੍ਹ, ਰੀਆਰਗੇਨਾਈਜੇਸ਼ਨ ਐਕਟ ਦੇ ਅਨੁਸਾਰ ਫਾਰਮੂਲਾ ਜਿਹੜਾ ਬਣਿਆ ਉਹਦੇ ਤਹਿਤ ਚੰਡੀਗੜ੍ਹ ਪੰਜਾਬ ਦਾ ਹਿੱਸਾ, ਪੰਜਾਬ ਦਾ ਹਿੱਸਾ ਰਹੇਗਾ। ਇਹ ਟੈਂਪਰੇਰੀ ਯੂਟੀ ਬਣਾਇਆ ਸੀ, ਇਹ ਪੱਕਾ ਯੂਟੀ ਨਹੀਂ ਹੈ। ਇਹਦੇ ਤੇ ਮਾਲਕੀ ਪੰਜਾਬ ਦੀ ਆ, ਕਿਸੇ ਹੋਰ ਦੀ ਨਹੀਂ ਹੋ ਸਕਦੀ। ਇਸ ਲਈ ਪੰਜਾਬ ਦੀ ਧਰਤੀ ਦਾ 1 ਇੰਚ ਵੀ ਹਰਿਆਣੇ ਨੂੰ ਦੇਣ ਦੀਆਂ ਜਿਹੜੀਆਂ ਖਬਰਾਂ ਲੱਗ ਰਹੀਆਂ ਨੇ, ਮੀਡੀਆ ਅਖਬਾਰਾਂ 'ਚ ਆ ਰਿਹਾ, ਉਹ ਕਿਸੇ ਵੀ ਕੀਮਤ ਤੇ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ ਔਰ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਲੜਾਈ ਲੜੇਗਾ। ਜੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਹੋਈ ਤਾਂ ਉਹ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਬਤੌਰ ਪੰਜਾਬ ਦੇ ਗਵਰਨਰ ਤੁਹਾਡੀ ਵੱਧ ਜ਼ਿੰਮੇਵਾਰੀ ਬਣਦੀ ਆ ਕਿ ਤੁਸੀਂ ਇਸ ਕਾਰਵਾਈ ਨੂੰ ਰੋਕੋ ਤੇ ਪੰਜਾਬ ਦੀ ਜ਼ਮੀਨ ਕਿਸੇ ਕੀਮਤ ਤੇ ਹਰਿਆਣੇ ਨੂੰ ਨਾ ਦਿੱਤੀ ਜਾਵੇ, ਇਹਦੇ ਬੰਦੋਬਸਤ ਕਰੋ। ਤਾਂ ਇਹ ਗੱਲ ਵੀ ਅਸੀਂ ਉਹਨਾਂ ਦੇ ਧਿਆਨ 'ਚ ਲੈ ਕੇ ਆਏ ਆ ਔਰ ਸਾਰੀਆਂ ਗੱਲਾਂ ਸਾਡੀਆਂ ਉਹਨਾਂ ਨੇ ਧਿਆਨ ਨਾਲ ਸੁਣੀਆਂ। ਤੇ ਇੱਕ ਐਕਸਾਈਜ਼ ਪਾਲਿਸੀ ਤੇ ਮਜੀਠੀਆ ਸਾਹਿਬ ਨੇ ਇੱਕ ਮੈਮੋਰੰਡਮ ਦਿੱਤਾ, ਉਹ ਦੱਸ ਦੇਣਗੇ। ਇੱਧਰ ਆ।
ਸਰ, ਜਿਹੜਾ ਸਬ ਕਮੇਟੀ ਵੱਲੋਂ ਵੀ